ठीक है, बच्चों को पीटा गया है।
ठीक है ना? अच्छा, किसने पीटा है?
ठीक है। जिनकी गाड़ी से लगी है।
अच्छा।
उन्होंने वो लड़की का हाथ मरोड़ा है। लड़की- मान लो कोई भी गलती है, चाहे किसी की है, लाइफ में एक्सीडेंट होंगे। अगर हम रोड पे निकले तो एक्सीडेंट बिल्कुल होंगे, ठीक है। एक लड़की को सीट से उतार के अठारह साल की लड़की का हाथ मरोड़ना, ये तो गलत है ना? क्या- अगर मैं होती ना, मैं सच में उसका रैपटा मार दी।
चला कौन रहा था गाड़ी?
मेरा बेटा चला रहा था। इंसाफ मिले मेरी बेटी को, इन्होंने मारा है। मेरे को गाड़ी का कुछ नहीं चाहिए, मेरी गाड़ी तोड़ दी, कोई दिक्कत नहीं। जो लोग ग- गुंडागर्दी फैला रहे हैं ना, लोग पकड़ के लड़कियों को गालियां देना, बदतमीजी करना, ये मैं बर्दाश्त नहीं करूंगी।
ਦੀ ਵੀ ਕੁੱਟਮਾਰ ਕੀਤੀ ਹੈ, ਮੁੰਡੇ ਦੀ ਵੀ ਕੀਤੀ ਹੈ, ਕੁਝ ਪਬਲਿਕ ਨੇ ਇਸ ਤਰ੍ਹਾਂ ਕੀਤਾ?
ਨਹੀਂ, ਇਹ ਇਹੋ ਜਿਹੀ ਕੋਈ ਕੁੱਟਮਾਰ ਵਾਲੀ ਕੋਈ ਗੱਲ ਨਹੀਂ, ਅਸੀਂ ਮੌਕੇ ਤੇ ਹੀ ਹਾਂ।
ਅੱਛਾ।
ਗੱਡੀ ਕ੍ਰਾਸ ਕਰ ਰਹੀ ਸੀ, ਉਹ ਗੱਡੀ ਲੜਕੀ ਚਲਾ ਰਹੀ ਸੀ। ਗੱਡੀ ਨੇ ਲ- ਗੱਡੀ 'ਚ ਲੜਕੀ ਲੈ ਕੇ ਆ ਰਹੀ ਸੀ। ਮੈਂ ਗੱਡੀ ਕ੍ਰਾਸ ਕਰਤੀ, ਉਹਨੇ ਬ੍ਰੇਕ ਨਹੀਂ ਮਾਰੇ। ਜਦ ਗੱਡੀ ਆ ਗਈ, ਫਿਰ ਦੋਹੇ ਬਾਹਰ ਨਿਕਲੇ, ਹੱਥੋਂ ਪਾਈ ਹੋਣ ਲੱਗੇ ਮੇਰੇ ਘਰ ਵਾਲੀ ਗੱਲ।
ਥਾਰ ਗੱਡੀ ਵਾਲੇ ਮਾਲਕ ਰਹੇ ਕੁੱਟਮਾਰ ਬਹੁਤ ਕੀਤੀ ਹੈ ਮੁੰਡੇ ਦੀ, ਕੁੜੀ ਦੀ।
ਗੱਡੀ ਉੱਥੋਂ ਚੱਕ ਕੇ ਉਹ ਖੰਭੇ ਕੋਲ ਮਾਰੀ।
ਨਿਊ ਚੰਡੀਗੜ੍ਹ ਮੈਕਸ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੱਦ ਨੇ ਇੱਕ ਥਾਰ ਗੱਡੀ ਤੇ ਇੱਕ ਸੈਂਟਰੋ ਗੱਡੀ ਦੀ ਟੱਕਰ ਹੋਈ ਹੈ। ਟੱਕਰ ਵੀ ਇੰਨੀ ਭਿਆਨਕ ਸੀ, ਦੱਸਿਆ ਕਾਫੀ ਦੂਰ ਜਾ ਕੇ ਗੱਡੀ ਨੂੰ ਜਾਂ ਟੱਕਰ ਮਾਰ ਕੇ ਪਾਸੇ ਕੀਤਾ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਅਸੀਂ ਖੜੇ ਹਾਂ ਪੀ ਆਰ ਸੱਤ ਮੈਕਸ ਰੋਡ ਚੌਂਕ ਹੈ ਇਹ, ਜਿੱਥੇ ਕਿ ਇਸ ਪਾਸੇ ਤੋਂ ਬਹੁਤ ਤੇਜ਼ ਰਫ਼ਤਾਰੀ ਦੇ ਨਾਲ ਗੱਡੀਆਂ ਆਉਂਦੀਆਂ ਨੇ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਐਕਸੀਡੈਂਟ ਹੁੰਦੇ ਨੇ। ਤਾਂ ਤੁਸੀਂ ਦੇਖੋ, ਇਹ ਥਾਰ ਗੱਡੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਜੋ ਚਲਾਉਣ ਵਾਲੇ ਚਾਲਕ ਸੀ, ਉਹਨਾਂ ਨੇ ਤੇਜ਼ ਰਫ਼ਤਾਰੀ ਦੇ ਨਾਲ ਗੱਡੀ ਚਲਾਈ ਹੋਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਪਰ ਗੱਲਬਾਤ ਕਰਨ ਲਈ ਸਾਡੇ ਨਾਲ ਅ, ਪੁਲਿਸ ਮੁਲਾਜ਼ਮ ਵੀ ਸਾਡੇ ਨਾਲ ਨੇ। ਸਰ, ਇਹ ਕੀ ਮਾਮਲਾ ਹੋਇਆ ਇੱਥੇ? ਕੁਝ ਐਕਸੀਡੈਂਟ ਹੋਇਆ ਦੱਸਿਆ ਬਹੁਤ ਭਿਆਨਕ।
ਬਾਈ ਜੀ, ਐਕਸੀਡੈਂਟ ਹੋਇਆ ਹੈ ਤੇ ਇਹ ਹੁਣ ਮੌਕੇ ਤੇ ਦੋਨਾਂ ਪਾਰਟੀਆਂ ਨੂੰ ਥਾਣੇ ਲੈ ਕੇ ਜਾ ਰਹੇ ਆ।
ਹੂੰ
ਠੀਕ ਹੈ ਨਾ, ਥਾਣੇ ਲੈ ਕੇ ਜਾ ਰਹੇ ਆ। ਇੱਥੇ ਥੋੜੀ ਗੱਡੀ ਦਾ ਨੁਕਸਾਨ ਜ਼ਿਆਦਾ ਹੈ।
ਅੱਛਾ ਜੀ।
ਗੱਡੀ ਦਾ ਹੁਣ ਸਟੀਅਰਿੰਗ ਸਿੱਧਾ ਕਰ ਰਹੇ ਆ, ਜੇ ਹੋ ਗਿਆ ਆਪਾਂ ਆਪਣੇ ਹੋ ਗਿਆ ਤੇ ਗੱਡੀ ਚੱਲਣ ਜੋਗੀ ਹੋ ਗਈ, ਅਸੀਂ ਥਾਣੇ ਲੈ ਗਏ, ਡਿਊਟੀ ਅਫਸਰ ਦੇ ਹਵਾਲੇ ਕਰ ਦਿੱਤੇ।
ਇਹ ਕਿਹੜੇ ਪਾਸੇ ਤੋਂ ਆ ਰਹੀ ਸੀ ਗੱਡੀ ਥਾਰ?
ਇਹ ਥਾਰ ਗੱਡੀ ਸਿੱਧੀ ਇੱਧਰੋਂ ਆ ਰਹੀ ਸੀ।
ਏਅਰਪੋਰਟ ਵਾਲੇ ਰੋਡ ਪਾਸੇ।
ਏਅਰਪੋਰਟ ਰੋਡ ਤੋਂ ਆ ਰਹੀ ਸੀ।
ਦੂਜੀ ਗੱਡੀ?
ਬਾਕੀ ਦੂਸਰੀ ਗੱਡੀ ਉਹਨਾਂ ਕੋਲ ਪਤਾ ਕਰਦੇ ਆ ਕਿਹੜੇ ਪਾਸੋਂ ਆ ਰਹੀ।
ਅੱਛਾ, ਇਹ ਚਲਾ ਕੌਣ ਰਿਹਾ ਸੀ ਗੱਡੀ ਜੀ?
ਇਹ ਹਜੇ ਕਨਫਰਮ ਨਹੀਂ ਹੋ ਰਿਹਾ, ਪਬਲਿਕ ਤੋਂ ਕੋਈ ਕਿੰਨੀ ਇਕੱਠੀ ਹੈ।
ਅੱਛਾ ਜੀ।
ਹਜੇ ਕਨਫਰਮ ਨਹੀਂ ਹੋ ਰਿਹਾ, ਕਨਫਰਮ ਕਰ ਦਿੰਦੇ।
ਹਾਂ, ਨੁਕਸਾਨ ਨੁਕਸ- ਇੱਕ ਮਿੰਟ ਭਾਜੀ, ਮੈਨੂੰ ਪੁਲਿਸ ਦੀ ਕਰ ਲੈਂਦਾ ਪਹਿਲਾਂ ਮੈਨੂੰ। ਅੱਛਾ ਭਾਜੀ, ਇਹ ਦੱਸ ਦਿਓ ਸਰ, ਇਸ ਦੇ ਵਿੱਚ ਕੀ ਸੱਟ ਪੇਟ ਵੱਜੀ ਕਿਸੇ ਦੀ?
ਕਿਸੇ ਦੇ ਵੀ ਸੱਟ ਪੇਟ ਨਹੀਂ ਲੱਗੀ ਹੈਗੀ। ਉਹ ਮਤਲਬ ਉਹਦੇ ਮਾੜੀ ਮੋਟੀ ਲੱਗੀ ਹੈ, ਕੁਝ ਸੱਟਾਂ ਮਾੜੀ ਮੋਟੀ ਲੱਗੀਆਂ ਨੇ। ਉਹ ਆਪਣੇ ਇਲਾਜ ਵਾਸਤੇ ਉਹਨਾਂ ਨੇ ਆਪਣੇ ਮਤਲਬ ਪੱਟੀ ਕਰਾ ਲਈ ਦੂਸਰਾ ਨਾਲ।
ਕੋਈ ਹਸਪਤਾਲ, ਕੋਈ ਐਂਬੂਲੈਂਸ ਬੁਲਾਈ ਗਈ ਜਾਂ ਵੈਸੇ ਹੀ?
ਨਹੀਂ ਨਹੀਂ, ਉਹਨਾਂ ਨੇ ਆਪੇ ਕਰਾ ਲਿਆ ਇਲਾਜ ਆਪਣੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਮੌਕੇ ਤੇ ਬਾਈ ਕੀ ਗੱਲਬਾਤ ਹੋਈ?
ਵੀਰ, ਗੱਲ ਕੁਛ ਨਹੀਂ ਹੈਗੀ। ਇਹਨਾਂ ਦੀ ਇਹ ਗੱਡੀ ਜਿਹੜੀ ਥਾਰ ਹੈ ਨਾ, ਇਹਨਾਂ ਦੀ ਕੁੜੀ ਚਲਾ ਰਹੀ ਦੀ, ਬੇਟੀ ਇਹਨਾਂ ਦੀ।
ਅੱਛਾ ਜੀ।
ਨਾ ਉਹਦੇ ਕੋਲ ਲਾਇਸੈਂਸ ਹੈ, ਕੋਈ ਕਾਗਜ਼, ਆਰਸੀ ਇਹਨਾਂ ਦੀ ਇਹਨਾਂ ਦੇ ਘਰੇ ਪਈ ਹੈ ਗੱਡੀ ਦੀ, ਠੀਕ ਹੈ। ਬਾਕੀ ਸਾਰਾ ਕੁਝ ਏਅਰਪੋਰਟ ਰੋਡ ਤੇ ਆ ਰਹੀ ਸੀਗੀ। ਇਹ ਦੂਜੀ ਗੱਡੀ ਸੈਂਟਰ ਜਿਹੜੀ, ਇਹ ਮੇਰੇ ਯਾਰ ਦੋਸਤ ਹੈ, ਇਹਨਾਂ ਦੇ ਮਾਂ- ਮਤਲਬ ਬਾਪੂ ਚਲਾ ਰਿਹਾ ਤੇ ਮਾਤਾ ਜੀ, ਇਹ ਆ ਰਹੇ ਸੀਗੇ ਪਰਲੇ ਪਾਸੇ ਤੋਂ। ਇਹ ਲਿਆ ਕੇ ਇਹਨਾਂ ਨੇ ਗੱਡੀ ਇੱਥੇ ਮਾਰੀ। ਤੁਸੀਂ ਕਿ- ਇੰਨਾ ਸ਼ੁਕਰ ਕਰੋ ਬੋਰਡ ਲੱਗਿਆ ਹੋਇਆ ਮੈਕਸ ਦਾ, ਗੱਡੀ ਉਹਦੇ ਨਾਲ ਫੁੱਟ ਰੈਡ ਨਾਲ ਵੱਜ ਕੇ ਬੋਰਡ ਨਾਲ ਲਾ ਕੇ ਰੁਕ ਗਏ ਨੇ, ਪਲਟੀ ਖਾਣੀ ਦੀ ਗੱਡੀ। ਇਹ ਮੌਕੇ ਦੇ ਗਵਾਹ ਜਿੰਨੇ ਵੀ ਰੇਹੜੀਆਂ ਰੂੜੀਆਂ ਵਾਲੇ ਸਾਰਿਆਂ ਨੂੰ ਤੁਸੀਂ ਪੁੱਛ ਸਕਦੇ।
ਕਿੰਨੀ ਕੁ ਦੂਰ ਮਾਰੀ ਚੱਕ ਕੇ ਗੱਡੀ?
ਉਹ ਉੱਥੇ ਤੁਸੀਂ ਹਿਸਾਬ ਲਾ ਲਓ, ਉੱਥੇ ਤੋਂ ਗੱਡੀ ਉਹ ਬੋਰਡ ਕੋਲ ਗਈ, ਘੱਟੋ ਘੱਟ ਦਸ ਪੰਦਰਾਂ ਫੁੱਟ ਦੂਰ ਮਾਰੀ ਵਗਾ ਕੇ।
ਅੱਛਾ, ਇੱਥੇ ਰੋਜ਼ਾਨਾ ਹੀ ਹੁੰਦੇ ਐਕਸੀਡੈਂਟ ਬਾਈ, ਲਾਈਟਾਂ ਨਹੀਂ ਹਜੇ ਕਰਕੇ?
ਵੀਰ, ਬਾਕੀ ਦਾ ਆਪਾਂ ਨੂੰ ਤਾਂ ਪਤਾ ਨਹੀਂ, ਜਿਹੜਾ ਆਪਣਾ ਹੋਇਆ ਆਪਾਂ ਨੇ ਦੱਸ ਦਿਆ ਤੁਹਾਨੂੰ।
ਅੱਛਾ, ਆਹ ਗੱਡੀ ਚਲਾਉਣ ਵਾਲਾ ਕੌਣ ਹੈ?
ਠੀਕ ਹੈ। ਇਹ ਗੱਡੀ ਚਲਾਉਣ ਵਾਲੀ ਕੁੜੀ ਹੈ ਇਹਨਾਂ ਦੀ, ਇਹ ਝੂਠ ਬੋਲਦੇ ਆ।
ਬਾਈ ਆਪਣੀ ਗੱਡੀ ਕਿਵੇਂ ਹੋਇਆ ਬਾਈ, ਥੋੜਾ ਪਤਾ ਲੱਗਿਆ?
अभी मैं कुछ नहीं बोलना चाहूँगा।
नहीं, फिर भी चलो, कौन चला रहा था कुछ पता ही?
मैं ही चला रहा था गाड़ी।
आप ही चला रहे थे? अच्छा, कैसे हुआ ये? कुछ तेज रफ्तार सी कैसे सी?
बाद में देखते हैं ना।
हाँ जी, हाँ जी, आ जाओ इधर को आ जाओ आप, कोई बात आ जाओ, आ जाओ, कोई बात नहीं। ਬਿਲਕੁਲ, ਤੁਸੀਂ ਦੇਖੋ ਕਿ ਮੌਕੇ ਤੇ ਜੋ ਵੀ ਹਾਲਾਤ ਵਾਪਰੇ ਨੇ, ਸਾਡਾ ਤਾਂ ਇਹ ਹੁੰਦਾ ਕਿ ਕਿਸੇ ਨੂੰ ਨੁਕਸਾਨ ਕੋਈ ਕੋਈ ਸੱਟ ਤਾਂ ਨਹੀਂ ਵੱਜੀ ਕਿਸੇ ਦੀ? ਠੀਕ ਹੋ ਸਰ?
बच्चे ठीक हैं, बच्चों को पीटा गया है।
ठीक है ना? अच्छा, किसने पीटा है?
ठीक है, जिनकी गाड़ी से लगी है उन्होंने लड़की का हाथ मरोड़ा है।
अच्छा। हाँ।
लड़की का हाथ, मान लो कोई भी गलती है, चाहे किसी की है, लाइफ में एक्सीडेंट होंगे, अगर हम रोड पे निकले तो एक्सीडेंट बिल्कुल होंगे, ठीक है। एक लड़की को सीट से उतार के अठारह साल की लड़की का हाथ मरोड़ना, ये तो गलत है ना। क्या आप चाहोगे आपकी बेटी का रोड पे कोई हाथ मरोड़ा है?
देखो, कानून कोई भी हाथ नहीं ले सकता।
अगर मैं होती ना, बिल्कुल, अगर मैं होती ना, मैं सच में उसका रैपटा मार दी।
हाँ। हम्म हम्म
नहीं, बिल्कुल मारती। अगर मेरी लड़की अठारह साल की है और उसको पकड़ के हाथ मरोड़ के गाड़ी में से कोई उतारेगा, चाहे कुछ भी है, बच्चे रोड पे निकले हैं, बेटा उन्नीस साल कंप्लीट कर चुका है, रोज जिम आता है डेली यहाँ मेरा बेटा।
चला कौन रहा था गाड़ी?
मेरा बेटा चला रहा था।
अच्छा, लाइसेंस उनके पास सारा कुछ है?
डेली आता है वो लेके।
नहीं, कागज पत्तर पूरे सारा कुछ है ना अपने पास?
बिल्कुल टोटली। चंडीगढ़ डेली ऑफिस जाता है, सेक्टर बारह मेरा ऑफिस है, डेली चंडीगढ़ पुलिस से सामना होता है।
हम्म
क्या वो नहीं रोकेंगे कभी इसको?
हम्म पीटा किसने ये बता दो।
जिसकी गाड़ी पे लगी है, और उस साथ में कई लोग और थे, उसके गाड़ी में भी थे, उसकी वाइफ भी थी, उन्होंने गंदी गालियां दी। बच्चे अपने सब बचने के लिए क्या बोलेंगे?
कार्रवाई क्या करवा रहे हैं अभी?
क्या भाई, हमें इंसाफ मिले।
क्या कार्रवाई करवा रहे हो आप?
मेरी बेटी को इन्होंने मारा है, मेरे को गाड़ी का कुछ नहीं चाहिए, मेरी गाड़ी तोड़ दी कोई दिक्कत नहीं। जब गाड़ी सीधी जा रही है और साइड से चौक पे कोई गाड़ी आएगी, रुकना चाहिए या नहीं? रुकना चाहिए ना। अगर वो नहीं रुक रहे, गलती किसकी है? गाड़ी की साइड लगी, आप चेक करो, गाड़ी की बीच में से लगती है अगर मेरा बेटा एक्सीडेंट करता।
हम्म
साइड लगी है मतलब कोई गाड़ी आगे आई है।
हम्म क्या पुलिस क्या कार्रवाई कर रही है अभी?
पुलिस अब देखो, ये जो करेंगे वो डिसीजन हमारा भी होगा, लेकिन मैं इतना चाहती हूँ, ये जो लोग गुंडागर्दी फैला रहे हैं ना, लोग पकड़ के लड़कियों को गालियां देना, बदतमीजी करना, ये मैं बर्दाश्त नहीं करूंगी।
ਹੂੰ ਬਿਲਕੁਲ, ਇਹ ਦੇਖੋ ਇੱਕ ਬਹੁਤ ਗਲਤ ਗੱਲ ਹੈ ਕਿ ਦੇਖ, ਕੁੱਟਮਾਰ ਕੋਈ ਹੱਲ ਨਹੀਂ, ਪਰ ਕਾਨੂੰਨੀ ਕਾਰਵਾਈ ਅਗਰ
अठारह साल की लड़की है, अठारह साल की लड़की की बाजू मरोड़ रखी है इन्होंने, कोई माँ बर्दाश्त नहीं करेगी।
ਹੂੰ ਬਿਲਕੁਲ, ਤੁਸੀਂ ਦੇਖੋ ਕਿ ਕੁੱਟਮਾਰ ਕੋਈ ਹੱਲ ਨਹੀਂ, ਪਰ ਕਿਤੇ ਨਾ ਕਿਤੇ ਕਾਨੂੰਨੀ ਕਾਰਵਾਈ ਅਗਰ ਕੋਈ ਗਲਤੀ ਕਿਸੇ ਨੇ ਕੀਤੀ ਹੈ ਤਾਂ ਹੋਣੀ ਚਾਹੀਦੀ ਹੈ। ਕੋਈ ਗੱਲ ਨਹੀਂ ਕਿ ਜੇ ਐਕਸੀਡੈਂਟ ਦੇਖੋ ਰੋਡਾਂ ਤੇ ਚੱਲਦੀਆਂ ਗੱਡੀਆਂ ਤਾਂ ਹੁੰਦਾ ਵੀ ਹੈ। ਆਹ ਥਾਰ ਗੱਡੀ ਹੈ, ਤੁਸੀਂ ਨੰਬਰ ਥੋੜਾ ਇੱਧਰ ਰੱਖਿਓ ਤਾਂ ਇਹ ਤੁਸੀਂ ਦੇਖੋ ਕਿ ਇੱਥੇ ਗੱਡੀ ਜਿਹੜੀ ਵੱਜੀ ਹੈ, ਦੂਜੀ ਦੂਜਾ ਸੈਂਟਰੋ ਗੱਡੀ ਤੁਹਾਨੂੰ ਦਿਖਾ ਦਾਂਗੇ। ਤੇ ਨਾਲ ਦੀ ਨਾਲ ਦੱਸਿਆ ਵੀ ਜਾ ਰਿਹਾ ਕੁੜੀ ਚਲਾ ਰਹੀ ਸੀ, ਪਰ ਦੂਜੇ ਪਾਸੇ ਜਿਹੜੇ ਅ, ਥਾਰ ਗੱਡੀ ਦੇ ਮਾਲਕ ਨੇ ਉਹ ਦੱਸਿਆ ਕਿ ਮੁੰਡਾ ਚਲਾ ਰਿਹਾ ਸੀ, ਪਰ ਇੱਥੇ ਦੋਨੋਂ ਕਨਫਿਊਜ਼ਨ ਇਹ ਹੋਈ ਹੋਈ ਹੈ। ਇਸ ਨੂੰ ਲੈ ਕੇ ਅ, ਪੁਲਿਸ ਮੁਲਾਜ਼ਮ ਸਾਡੇ ਨਾਲ ਨੇ। ਸਰ, ਦੱਸਿਆ ਜਾ ਰਿਹਾ ਕਿ ਕੁੜੀ ਕੁੜੀ ਦੀ ਕੁੱਟਮਾਰ ਵੀ ਕੀਤੀ ਹੈ, ਮੁੰਡੇ ਦੀ ਕੁੱਟਮਾਰ ਹੋਈ ਹੈ, ਕੁਝ ਕੀ?
ਸਰ, ਜ- ਜਿਹੜਾ ਦੱਸਿਆ ਜਾ ਰਿਹਾ ਇਹਨਾਂ ਵੱਲੋਂ, ਸਰ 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 ਜਿਹੜਾ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੁੜੀ ਦੀ ਵੀ ਕੁੱਟਮਾਰ ਕੀਤੀ ਹੈ, ਮੁੰਡੇ ਦੀ ਵੀ ਕੀਤੀ ਹੈ, ਕੁਝ ਪਬਲਿਕ ਨੇ ਇਸ ਤਰ੍ਹਾਂ ਕੀਤਾ?
ਨਹੀਂ, ਇਹ ਇਹੋ ਜਿਹੀ ਕੋਈ ਕੁੱਟਮਾਰ ਵਾਲੀ ਕੋਈ ਗੱਲ ਨਹੀਂ, ਅਸੀਂ ਮੌਕੇ ਤੇ ਹੀ ਹਾਂ।
ਅੱਛਾ, ਹੁਣ ਕ- ਦੋਨਾਂ ਨੂੰ ਲੈ ਕੇ ਜਾ ਰਹੇ ਹੋ ਥਾਣੇ?
ਕੁੱਟਮਾਰ ਵਾਲੀ ਕੋਈ ਗੱਲ ਨਹੀਂ। ਦੋਨਾਂ ਦੋਨਾਂ ਪਾਰਟੀਆਂ ਥਾਣੇ ਲੈ ਕੇ ਜਾ ਰਹੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਪੁਲਿਸ ਮੁਲਾਜ਼ਮ ਸੀ ਜਿਨ੍ਹਾਂ ਦੀ ਜਿਹੜੀ ਮੌਕੇ ਟੀਮ ਪਹੁੰਚੀ ਹੈ, ਤਾਂ ਇਸ ਨੂੰ ਲੈ ਕੇ ਦੋਨੇ ਗੱਡੀਆਂ ਜਿਹੜੀਆਂ ਹੁਣ ਥਾਣੇ ਜਾ ਰਹੀਆਂ ਨੇ। ਇੱਥੇ ਦੋਨੇ ਗੱਡੀਆਂ ਦਾ ਤੁਸੀਂ ਦੇਖੋ ਕਿ ਅ, ਇਹ ਤਸਵੀਰਾਂ ਤੁਸੀਂ ਦੇਖਦੇ ਹੋ ਕਿ ਕਾਫੀ ਪਬਲਿਕ ਇਕੱਠੀ ਹੋਈ ਹੈ, ਪਰ ਥਾਰ ਗੱਡੀ ਦੇ ਜਿਹੜੇ ਮਾਲਕ ਨੇ ਉਹਨਾਂ ਦੱਸਿਆ ਕਿ ਇੱਥੇ ਪਬਲਿਕ ਨੇ ਜਾਂ ਦੂਜੇ ਸੈਂਟਰੋ ਗੱਡੀ ਵਾਲਿਆਂ ਨੇ ਕੁਝ ਕੁੱਟਮਾਰ ਕੀਤੀ ਹੈ, ਇਸ ਤਰੀਕੇ ਦੇ ਇਲਜ਼ਾਮ। ਅੱਛਾ, ਇਹ ਦੂਜੀ ਗੱਡੀ ਵਾਲਾ ਕਿਹੜਾ ਬੰਦਾ ਆ ਬਾਈ ਹੈ? ਆਹ ਅੱਛਾ, ਤੁਹਾਡੀ ਸੀ ਗੱਡੀ ਜੀ? ਅੱਛਾ, ਸੈਂਟਰੋ?
ਹਾਂਜੀ।
ਕਿਵੇਂ ਹੋਇਆ ਜੀ ਇਹ?
ਮੈਂ ਉਧਰ ਤੋਂ ਗੱਡੀ ਲੈ ਕੇ ਆ ਰਿਹਾ ਸੀ ਜੀ।
ਅੱਛਾ ਜੀ, ਚੰਡੀਗੜ੍ਹ ਪਾਸੇ ਤੋਂ?
ਹਾਂਜੀ, ਚੰਡੀਗੜ੍ਹ। ਗੱਡੀ ਕ੍ਰਾਸ ਕਰ ਰਹੀ ਸੀ, ਉਹ ਗੱਡੀ ਲੜਕੀ ਚਲਾ ਰਹੀ ਸੀ।
ਅੱਛਾ ਜੀ।
ਗੱਡੀ ਨੇ ਲ- ਗੱਡੀ 'ਚ ਲੜਕੀ ਲੈ ਕੇ ਆ ਰਹੀ ਸੀ, ਮੈਂ ਗੱਡੀ ਕ੍ਰਾਸ ਕਰਤੀ, ਉਹਨੇ ਬ੍ਰੇਕ ਨਹੀਂ ਮਾਰੇ, ਸਿੱਧੀ ਆ ਕੇ ਮਾਰੀ। ਲੜਕੀ ਚਲਾ ਰਹੀ ਸੀ ਗੱਡੀ। ਜਦ ਗੱਡੀ ਆ ਗਈ ਫਿਰ ਦੋਹੇ ਬਾਹਰ ਨਿਕਲੇ, ਹੱਥੋਂ ਪਾਈ ਹੋਣ ਲੱਗੇ ਮੇਰੇ ਘਰ ਵਾਲੀ ਗੱਲ।
ਅੱਛਾ ਜੀ, ਤੁਸੀਂ ਦੋਨੋਂ ਤੁਸੀਂ ਦੋਨੋਂ ਸੀ?
ਮੈਂ ਚੜਾਏ। ਦੋਨੇ ਸੀ ਜੀ।
ਅੱਛਾ ਜੀ।
ਜਦੋਂ ਮੈਂ ਘਰ ਵਾਲੀ ਨੂੰ ਉਹ ਦੋਨੋਂ ਬਾਹਰ ਨਿਕਲ ਕੇ ਆ ਕੇ ਬੋਲਣ ਲੱਗੇ ਤੇ ਹੱਥੋਂ ਪਾਈ ਹੋਣ ਲੱਗੇ, ਮੈਂ ਛੁਡਾਤੇ। ਮੈਂ ਉਹਨੂੰ ਲੜਕੀ ਨੂੰ ਆਇਆ ਕਰ ਪਾਸੇ ਹੋ ਜਾ। ਉਹਦੇ ਬਾਅਦ ਜਦ ਹਟੇ ਨਹੀਂ ਹੈਗੇ, ਫਿਰ ਪਬਲਿਕ ਇਕੱਠੀ ਹੋ ਗਈ ਜੀ, ਉਹਨਾਂ ਨੇ ਰੋਕ ਲਏ।
ਉਹ ਥਾਰ ਗੱਡੀ ਵਾਲੇ ਮਾਲਕ ਰਹੇ ਕੁੱਟਮਾਰ ਬਹੁਤ ਕੀਤੀ ਹੈ ਮੁੰਡੇ ਦੀ, ਕੁੜੀ ਦੀ।
ਹੱਦ ਹੋਈ ਜੀ, ਕੁੱਟਮਾਰ ਕੌਣ ਕਰੂਗਾ ਕੋਈ?
ਤੇਜ਼ ਤੇਜ਼ ਰਫ਼ਤਾਰ ਸੀ ਗੱਡੀ?
ਤੇਜ਼ ਜੀ, ਬਹੁਤ ਤੇਜ਼ ਤੇ ਜੀ ਉਹ। ਗੱਡੀ ਤਾਂ ਮੇਰੀ ਕ੍ਰਾਸ ਕਰ ਗਈ ਸੀ, ਉਹ ਉੱਤੋਂ ਤੇ ਆ ਰਹੇ, ਉਹਨਾਂ ਨੇ ਲੜਕੀ ਨੇ ਬ੍ਰੇਕ ਹੀ ਨਹੀਂ ਮਾਰੇ। ਤੁਸੀਂ ਗੱਡੀ ਦੀ ਹਾਲਤ ਦੇਖੋ ਕਿਆ ਹੋਈ।
ਅੱਛਾ, ਕਾਰਵਾਈ ਕੀ ਕਰਵਾ ਰਹੇ ਹੋ? ਕੋਈ ਗੱਲਬਾਤ ਹੋਈ ਪੁਲਿਸ ਦੇ ਨਾਲ?
ਨਹੀਂ, ਕੋਈ ਗੱਲ ਹਜੇ ਨਹੀਂ ਹੋਈ।
ਗਲਤ ਬਿਆਨ ਦੇ ਰਹੇ?
ਹਾਂ, ਇਹ ਗਲਤ ਬਿਆਨ ਦੇ ਵੀ ਮੁੰਡਾ ਚਲਾ ਰਿਹਾ ਸੀ ਸਾਡਾ, ਇਹ ਗਲਤ ਕਹਿ ਰਹੇ ਹੁਣ।
ਕੁੜੀ ਚਲਾ ਰਹੀ ਸੀ ਅੱਛਾ, ਗਲਤ ਕਹਿ ਰਹੇ ਹੋ।
ਇਹ ਗਲਤ ਕਹਿ ਰਹੇ ਆ ਜੀ।
ਲੜਕੀ ਇੱਕਦਮ ਦੂਏ ਪਾਸੇ ਹੋ ਗਈ ਜੀ।
ਅੱਛਾ, ਗੱਡੀ ਵੱਜੀ ਹੈ ਤਾਂ ਦੂਜੀ ਸੀਟ ਤੇ ਹੋ ਗਈ।
ਜਾਂ ਲੜਕੀ ਗੱਡੀ ਉੱਥੋਂ ਚੱਕ ਕੇ ਉਹ ਖੰਬੇ ਕੋਲ ਮਾਰੀ।
ਅੱਛਾ ਜੀ।
ਖੰਬੇ ਕੋਲ ਜਾ ਕੇ।
ਆਪਣੇ ਆਪ ਸੀਟਾਂ ਬਦਲੀਆਂ ਇਹਨਾਂ ਨੇ ਦੋਨਾਂ ਨੇ। ਅਸੀਂ ਕੁੜੀ ਖੁਦ ਦੇਖ ਲਈ।
ਗੱਡੀ का मुंह इधर को हो गया लगतों के साथ ही, वो खंबे के बच गए।
ਬੋਲ ਰਿਹਾ, ਕਹਿੰਦੇ ਸਾਡਾ ਮੁੰਡਾ ਗੱਡੀ ਚਲਾ ਰਿਹਾ ਤਾਂ ਪੁਲਿਸ ਵਾਲਿਆਂ ਨੇ ਉਹਨਾਂ ਨੇ ਇਦਾਂ ਹੀ ਕਿਹਾ, ਕਹਿੰਦੇ ਸਾਡਾ ਮੁੰਡਾ ਗੱਡੀ ਚਲਾ ਰਿਹਾ। ਅਸੀਂ ਸਭ ਨੇ ਕਿਹਾ ਬਾਈ ਤੁਹਾਡੀ ਕੁੜੀ ਦੀ, ਇਹਨਾਂ ਨੇ ਕੁੜੀ ਆਪਣੀ ਉਹ ਗੱਡੀ 'ਚ ਬਿਠਾਈ ਵੀ ਤੁਸੀਂ ਜਾ ਕੇ ਵੀ ਦੇਖ ਸਕਦੇ ਆ ਉੱਥੇ ਬੈਠੇ।
वहां से सामने देख रहा था, कुड़ी गाड़ी चला रही थी, बाद में चेंज हुई और कुड़ी को किसी ने नहीं पकड़ी, सिर्फ इन्होंने खींची के बाहर निकली, इन्होंने कुछ नहीं कहा, ये आराम से खड़े थे। हाँ
ਠੀਕ ਹੈ, ਬਿਲਕੁਲ। ਦੇਖੋ ਕਿ ਜਿਹੜਾ ਇਸ ਜਗ੍ਹਾ ਉੱਤੇ ਰੋਜ਼ਾਨਾ ਐਕਸੀਡੈਂਟ ਹੁੰਦੇ ਨੇ, ਕਾਰਨ ਪਹਿਲਾਂ ਵੀ ਬਹੁਤ ਵਾਰ ਖਬਰਾਂ ਵੀ ਲੱਗੀਆਂ ਕਿ ਜੋ ਉੱਤੇ ਟ੍ਰੈਫਿਕ ਲਾਈਟਾਂ ਨਾ ਹੋਣ ਕਾਰਨ ਕਾਫੀ ਲੋਕਾਂ ਦੇ ਵਹੀਕਲ ਇਸ ਜਗ੍ਹਾ ਉੱਤੇ ਐਕਸੀਡੈਂਟ ਹੁੰਦੇ ਨੇ। ਤਾਂ ਇਹ ਰੋਡ ਦੇ ਉੱਤੇ ਦੇਖੋ ਹੁਣ ਵੀ ਕਿੰਨੀ ਟ੍ਰੈਫਿਕ ਹੈ, ਕੋਈ ਕਿਸੇ ਪਾਸੇ ਤੋਂ ਆ ਰਿਹਾ, ਕੋਈ ਕਿਸੇ ਪਾਸੇ ਜਾ ਰਿਹਾ ਹੈ, ਤਾਂ ਇਹ ਰੋਜ਼ਾਨਾ ਹੀ ਐਕਸੀਡੈਂਟਾਂ ਦਾ ਕਾਰਨ ਬਣਦਾ ਹੈ। ਕੋਈ ਇਸ ਜਗ੍ਹਾ ਉੱਤੇ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਤਾਂ ਕਰਕੇ ਵੀ ਕੋਈ ਡਰ ਨਹੀਂ ਹੁੰਦਾ। ਤਾਂ ਇਸ ਨੂੰ ਲੈ ਕੇ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਹੈ, ਤਾਂ ਕਾਫੀ ਭਿਆਨਕ ਐਕਸੀਡੈਂਟ ਹੋਇਆ, ਕਾਫੀ ਦੂਰ ਜਾ ਕੇ ਗੱਡੀ ਦੱਸਿਆ ਜਾ ਰਿਹਾ ਹੈ ਕਿ ਮਾਰੀ ਹੈ। ਤਾਂ ਉਹ ਸਾਹਮਣੇ ਜਿਹੜੀ ਗੱਡੀ ਖੜੀ ਹੈ ਤਾਂ ਉਹਦੇ ਦ- ਦਿਖਾਵਾਂਗੇ ਤੁਹਾਨੂੰ ਤਸਵੀਰਾਂ ਜਿੱਥੇ ਕਿ ਉਸ ਦਾ ਬੁਰਾ ਹਾਲ ਹੋਇਆ। ਇਸ ਨੂੰ ਲੈ ਕੇ ਸੈਂਟਰੋ ਗੱਡੀ ਦੀਆਂ ਤਸਵੀਰਾਂ ਵੀ ਅਸੀਂ ਨਾਲ ਨਾਲ ਦਿਖਾਵਾਂਗੇ, ਜਿੱਥੇ ਕਿ ਅ, ਜਿਹੜੀ ਥਾਰ ਗੱਡੀ ਨਾਲ ਐਕਸੀਡੈਂਟ ਹੋਇਆ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਸਾਹਮਣੇ ਆਹ ਸੁਮਿਤ ਇੱਥੋਂ ਹੀ ਦਿਖਾ ਦਿਓ, ਆਹ ਥਾਰ ਜਿਹੜੀ ਸੈਂਟਰੋ ਗੱਡੀ ਹੈ, ਇਸ ਦੇ ਵਿੱਚ ਜਿਹੜੀ ਤੁਸੀਂ ਦੇਖੋ ਕਿ ਵੱਜੀ ਹੈ ਥਾਰ ਗੱਡੀ, ਜੋ ਕਿ ਅ, ਇੱਥੋਂ ਦੇ ਜਿਹੜੇ ਕਾਰ ਡਰਾਈਵਰ ਨੇ ਉਹਨਾਂ ਦਾ ਸਹੀ ਕੁੜੀ ਚਲਾ ਰਹੀ ਸੀ, ਪਰ ਥਾਰ ਗੱਡੀ ਵਾਲੇ ਮਾਲਕ ਕਹਿ ਰਹੇ ਨੇ ਕਿ ਮੁੰਡਾ ਚਲਾ ਰਿਹਾ ਸੀ ਗੱਡੀ। ਪਰ ਇਸ ਨੂੰ ਲੈ ਕੇ ਪੁਲਿਸ ਹੁਣ ਪੂਰੀ ਜਾਂਚ ਕਰ ਰਹੀ ਹੈ ਕਿ ਆਖਰ ਇਹ ਹੋਇਆ ਕਿਵੇਂ ਹੈ। ਚੰਡੀਗੜ੍ਹ ਪਾਸੇ ਤੋਂ ਇਹ ਗੱਡੀ ਆ ਰਹੀ ਸੀ, ਜਿਸ ਤੋਂ ਬਾਅਦ ਜਾ ਕੇ ਇਹ ਇਹ ਮੈਕਸ ਚੌਂਕ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਸ਼ੁਕਰ ਹੋਇਆ ਕਿ ਜਾਨ ਬਚ ਗਈ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵਹੀਕਲ ਦੋਨਾਂ ਦੇ ਡੈਮੇਜ ਹੋਏ ਨੇ, ਜਿਸ ਤੋਂ ਬਾਅਦ ਜਾ ਕੇ ਹੁਣ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ। ਤੁਹਾਡੇ ਘਰ ਮੈਂ ਸੁਮਿਤ ਦੇ ਨਾਲ ਫਤਿਹ ਸਿੰਘ।